ਉਹਦੇ ਕੋ ਭੂਮਿਕਾ ਹੀ ਬੰਦਾ ਕੱਲੀ ਹਜੇ ਤਾਂ।
ਲਓ ਬਾਈ ਜੀ, ਲਿਫਾਫਾ ਚੜਾਈ ਜਾਂਦਾ ਗੋਡਿਆਂ ਤੇ, ਕੀ ਕਰਦਾ ਬਈ ਯਾਰ?
ਹੁਣ ਤੂੰ ਗਾਂਹ ਪਤਾ ਲੱਗੂ ਫਿਰ।
ਕਿਵੇਂ ਬਾਈ ਪਾਣੀ ਪੂਣੀ?
ਕਰਦਾ ਤਾਂ ਹਜੇ ਮੈਨੂੰ ਵੀ ਨਹੀਂ ਪਤਾ ਬਾਈ ਕੀ ਆ, ਤੇ ਵੇਖਿਆ ਹੀ ਆ ਉਹਦੇ ਨੂੰ।
ਲਓ ਬਾਈ,
ਹਜੇ ਹੌਲੀ ਹੌਲੀ ਪਤਾ ਲੱਗੂ ਵੀ ਕੀ ਕਰਦੇ ਆ ਨਾ।
ਇਹ ਬੰਦੇ ਦੇ ਕੜਾ ਲੋਟ ਆ ਗਿਆ ਕੀ, ਤਾਂ ਹੀ ਹੱਸੀ ਜਾਂਦਾ।
ਮੱਚਰਾ ਫਿਰਦਾ।
ਆਹ ਵੇਖ ਲਓ, ਤੁਹਾਨੂੰ ਇੱਥੇ ਪਤਾ ਲੱਗ ਜੂ, ਫੁੱਲ ਆ ਗਏ ਨਾ, ਤਾਂ ਹੀ ਹੱਸੀ ਜਾਂਦਾ ਇਹ। ਲਓ ਲਓ,
ਹੋ ਜਾਂਦਾ ਕਦੇ ਕਦੇ।
ਹਾਂ
ਕਹਿੰਦੇ ਹੁੰਦੇ ਆ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਉਂਦਾ ਹਨਾ ਬਾਬਾ?
ਇਹ ਬੰਦਾ ਇਹ ਇਹ ਬੰਦਾ ਦਿਲ ਦਾ ਸਾਫ ਆ।
ਹਾਂਜੀ ਹਾਂਜੀ।
ਖਵਾਉਂਦਾ ਖੋਆ ਖਾ ਕੇ ਨਹੀਂ ਤੁਹਾਨੂੰ?
ਮੈਂ ਕਿਹਾ ਬਸ ਅੱਜ ਥੋੜਾ ਫੋਨ ਲੇਟ ਹੋ ਗਿਆ ਸੀਗਾ।
ਫੋਨ ਲੇਟ ਹੋ ਗਿਆ, ਖੋਆ ਤਾਂ ਆ ਗਿਆ।
ਥੋੜਾ ਯਾਰ ਖੋਆ ਤਾਂ ਆ ਗਿਆ ਸੀਗਾ, ਤੇ ਥੋੜਾ ਬਹੁਤਾ ਤਾਂ ਆਇਆ ਹੀ ਹੈ। ਲਓ ਜੀ।
ਲਓ ਵੀ ਆਪਾਂ ਨੂੰ ਵੀ ਕਹਿੰਦੇ ਹੁੰਦੇ ਆ ਜੇ ਭੁਰੂਗਾ ਤਾਂ ਕੁਛ ਮਿਲੂਗਾ ਹਨਾ। ਆਹ ਤਾਂ ਬੁੜੀਆਂ ਵਾਲੀ ਪੰਜੀਰੀ ਖਵਾਈ ਜਾਂਦਾ ਤੂੰ ਯਾਰ।
ਆਪਦੀ ਆ ਬੁੜੀਆਂ ਵਾਲੀ।
ਹੈਂ।